ਇੱਕ ਪਿੰਡ ਵਿੱਚ ਇੱਕ ਬਸੰਤ ਨਾਮ ਦਾ ਲੜਕਾ ਰਹਿੰਦਾ ਸੀ। ਉਸ ਦੇ ਪਿਤਾ ਜੀ ਪਿੰਡ ਦੇ ਸਰਪੰਚ ਸਨ ਤੇ ਉਹਨਾਂ ਕੋਲ ਪੈਸਾ ਵੀ ਬਥੇਰਾ ਸੀ। ਬਸੰਤ ਦੋ ਭੈਣਾਂ ਦਾ ਇਕੱਲਾ ਭਰਾ ਸੀ, ਇਸ ਕਰਕੇ ਉਸ ਦੇ ਘਰ ਦੇ ਉਸ ਨੂੰ ਬਹੁਤ ਹੀ ਲਾਡਾਂ ਨਾਲ ਪਾਲਦੇ ਸਨ। ਉਹ ਆਪਣੇ ਬੇਟੇ ਬਸੰਤ ਦੇ ਸੁਪਨੇ ਪੂਰੇ ਕਰਨ ਲਈ ਹਰ ਕੋਸ਼ਿਸ਼ ਕਰਦੇ ਤੇ ਉਸ ਲਈ ਉਹਨਾਂ ਨੇ ਆਪਣੇ ਬੱਚੇ ਨੂੰ ਇੱਕ ਵੱਡੇ ਅੰਗਰੇਜ਼ੀ ਸਕੂਲ ਵਿੱਚ ਪੜ੍ਹਨ ਲਈ ਲਾਇਆ। ਘਰਦਿਆਂ ਦਾ ਲਾਡਲਾ ਹੋਣ ਕਰਕੇ ਬਸੰਤ ਨੂੰ ਹਰ ਮੂੰਹ ਮੰਗੀ ਚੀਜ਼ ਮਿਲਦੀ ਤੇ ਜਿਹੜੀ ਵੀ ਚੀਜ਼ 'ਤੇ ਬਸੰਤ ਹੱਥ ਰੱਖਦਾ, ਉਸਦੇ ਪਿਤਾ ਜੀ ਉਸਨੂੰ ਉਹ ਚੀਜ਼ ਲੈ ਕੇ ਦਿੰਦੇ। ਘਰਦਿਆਂ ਦੇ ਇਸ ਲਾਡ ਪਿਆਰ ਨੇ ਬਸੰਤ ਨੂੰ ਥੋੜ੍ਹਾ ਵਿਗਾੜ ਦਿੱਤਾ ਸੀ ਤੇ ਉਹ ਹੁਣ ਆਪਣੇ ਘਰਦਿਆਂ ਦੀ ਇਸ ਚੀਜ਼ ਦਾ ਫਾਇਦਾ ਚੁੱਕਣ ਲੱਗ ਗਿਆ ਸੀ। ਜਿਵੇਂ ਕਿ ਉਸਨੇ ਘਰ ਵਿੱਚ ਝੂਠ ਬੋਲ ਕੇ ਆਪਣੇ ਪਿਤਾ ਜੀ ਤੋਂ ਪੈਸੇ ਲੈਣੇ ਸ਼ੁਰੂ ਕਰ ਦਿੱਤੇ। ਕਦੀ ਉਸਨੇ ਕਹਿ ਦੇਣਾ ਕਿ ਅੱਜ ਮੈਂ ਆਪਣੀ ਟਿਊਸ਼ਨ ਦੀ ਫੀਸ ਭਰਨੀ ਹੈ ਜਾਂ ਮੈਂ ਕਿਤਾਬਾਂ ਲੈਣੀਆਂ ਨੇ, ਪਰ ਉਹ ਇਹ ਪੈਸੇ ਆਪਣੀ ਪੜ੍ਹਾਈ ਲਈ ਨਾ ਵਰਤਦਾ ਤੇ ਆਪਣੇ ਦੋਸਤਾਂ ਨਾਲ ਜਾ ਕੇ ਪਾਰਟੀ ਕਰ ਲੈਂਦਾ ਸੀ। ਸ਼ੁਰੂ ਵਿੱਚ ਛੋਟੇ-ਛੋਟੇ ਝੂਠ ਉਸਨੂੰ ਮਜ਼ਾਕ ਲੱਗਦੇ ਸਨ, ਪਰ ਇਹ ਝੂਠ ਉਸਦੀ ਜ਼ਿੰਦਗੀ ਦਾ ਹੁਣ ਹਿੱਸਾ ਬਣ ਚੁੱਕੇ ਸਨ ਤੇ ਉਸਨੂੰ ਇਸ ਗੱਲ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ। ਉਸਨੇ ਆਪਣੇ ਦੋਸਤਾਂ ਤੇ ਪਿੰਡ ਦੇ ਲੋਕਾਂ ਨਾਲ ਨਿੱਕੇ-ਨਿੱਕੇ ਝੂਠ ਬੋਲਣੇ ਸ਼ੁਰੂ ਕਰ ਦਿੱਤੇ ਸਨ। ਉਹ ਹਮੇਸ਼ਾ ਕੋਈ ਨਾ ਕੋਈ ਗੱਲ ਆਪਣੇ ਕੋਲੋਂ ਬਣਾ ਕੇ ਕਹਿੰਦਾ ਤੇ ਸ਼ੁਰੂ-ਸ਼ੁਰੂ ਵਿੱਚ ਲੋਕੀ ਉਸ ਦੀ ਗੱਲ 'ਤੇ ਯਕੀਨ ਵੀ ਕਰ ਲੈਂਦੇ, ਪਰ ਜਿਵੇਂ-ਜਿਵੇਂ ਟਾਈਮ ਲੰਘਦਾ ਗਿਆ ਤਾਂ ਲੋਕਾਂ ਨੂੰ ਉਸ ਦੀ ਸੱਚਾਈ ਦਾ ਪਤਾ ਲੱਗਣ ਲੱਗਿਆ ਤੇ ਉਹਨਾਂ ਨੇ ਉਸ 'ਤੇ ਯਕੀਨ ਕਰਨਾ ਘੱਟ ਕਰ ਦਿੱਤਾ। ਇੱਕ ਦਿਨ ਉਹ ਸਕੂਲ ਤੋਂ ਘਰ ਪਰਤ ਰਿਹਾ ਸੀ ਤੇ ਉਸ ਦਾ ਦੋਸਤ ਵੀ ਉਸ ਦੇ ਨਾਲ ਸੀ। ਉਹ ਆਪਣੇ ਦੋਸਤ ਨੂੰ ਘਰ ਛੱਡ ਆਇਆ, ਪਰ ਕੁਝ ਕੁ ਦੂਰ ਜਾ ਕੇ ਉਸਨੇ ਆਪਣੇ ਦੋਸਤ ਨੂੰ ਫੋਨ ਲਾ ਕੇ ਕਿਹਾ ਕਿ ਉਸਦਾ ਬਹੁਤ ਹੀ ਬੁਰਾ ਐਕਸੀਡੈਂਟ ਹੋ ਗਿਆ ਹੈ, ਜਲਦੀ ਉਸਦੇ ਕੋਲ ਆ ਜਾਵੇ। ਪਰ ਜਦੋਂ ਹੀ ਉਸਦਾ ਦੋਸਤ ਹੋਰ ਦੋਸਤਾਂ ਨੂੰ ਉੱਥੇ ਜਾ ਲੈ ਕੇ ਪਹੁੰਚਿਆ ਤਾਂ ਬਸੰਤ ਨੇ ਉਹਨਾਂ ਦਾ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੱਤਾ। ਉਹ ਕਹਿਣ ਲੱਗਾ ਕਿ ਮੈਂ ਤਾਂ ਤੇਰੇ ਨਾਲ ਮਜ਼ਾਕ ਕਰ ਰਿਹਾ ਸੀ। ਤਾਂ ਇਹ ਗੱਲ ਦੇਖ ਕੇ ਉਸਦੇ ਦੋਸਤਾਂ ਨੂੰ ਬਹੁਤ ਹੀ ਬੁਰਾ ਲੱਗਿਆ, ਤਾਂ ਉਹ ਬਹੁਤ ਹੀ ਨਿਰਾਸ਼ ਹੋਏ ਤੇ ਬਸੰਤ ਨੂੰ ਬੁਰਾ ਭਲਾ ਬੋਲ ਕੇ ਚਲੇ ਗਏ ਕਿ ਤੈਨੂੰ ਇਹੋ ਜਿਹੀਆਂ ਗੱਲਾਂ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ, ਅਸੀਂ ਬਹੁਤ ਹੀ ਜ਼ਿਆਦਾ ਚਿੰਤਾ ਵਿੱਚ ਆ ਗਏ ਸੀ। ਪਰ ਬਸੰਤ ਉੱਤੇ ਇਹਨਾਂ ਗੱਲਾਂ ਦਾ ਕੋਈ ਫਰਕ ਨਾ ਪਿਆ। ਉਸਨੇ ਛੋਟੇ-ਛੋਟੇ ਝੂਠ ਹਮੇਸ਼ਾ ਹੀ ਆਪਣੀ ਨਿੱਜੀ ਜ਼ਿੰਦਗੀ ਵਿੱਚ ਬੋਲਦੇ ਰਹਿਣਾ ਤੇ ਬਿਨਾਂ ਕਿਸੇ ਦੀ ਪਰਵਾਹ ਕੀਤਿਆਂ ਉਹ ਇੱਦਾਂ ਹੀ ਹਮੇਸ਼ਾ ਮਜ਼ਾਕ ਲੋਕਾਂ ਦੇ ਨਾਲ ਕਰਦਾ ਰਹਿੰਦਾ ਸੀ। ਕੁਝ ਕੁ ਮਹੀਨਿਆਂ ਬਾਅਦ ਬਸੰਤ ਕਬੱਡੀ ਦਾ ਮੈਚ ਦੇਖ ਕੇ ਦੂਸਰੇ ਪਿੰਡ ਤੋਂ ਆਪਣੇ ਪਿੰਡ ਨੂੰ ਵਾਪਸ ਪਰਤ ਰਿਹਾ ਸੀ ਤਾਂ ਰਸਤੇ ਵਿੱਚ ਆਉਂਦੇ ਹੋਏ ਪਿੰਡ ਦੀ ਬਾਹਰਲੀ ਹੱਡਾ ਰੋੜੀ ਉੱਤੇ ਕੁੱਤਿਆਂ ਨੇ ਉਸਨੂੰ ਘੇਰ ਲਿਆ। ਉਸ ਟਾਈਮ ਉਹ ਬਿਲਕੁਲ ਇਕੱਲਾ ਸੀ ਤੇ ਉਸਨੇ ਆਪਣੇ ਆਪ ਨੂੰ ਬਚਾਉਣ ਦੀ ਬਹੁਤ ਹੀ ਕੋਸ਼ਿਸ਼ ਕੀਤੀ, ਪਰ ਕੁੱਤਿਆਂ ਨੇ ਉਸਦੇ ਮੋਟਰਸਾਈਕਲ ਨੂੰ ਥੱਲੇ ਸਿੱਟ ਲਿਆ ਤੇ ਉਸਨੂੰ ਨੋਚਣਾ ਸ਼ੁਰੂ ਕਰ ਦਿੱਤਾ। ਬਸੰਤ ਨੇ ਬਚਾਓ ਬਚਾਓ ਕਹਿ ਕੇ ਉੱਚੀ ਉੱਚੀ ਚਿੱਲਾਉਣਾ ਸ਼ੁਰੂ ਕੀਤਾ, ਪਰ ਉੱਥੇ ਜ਼ਿਆਦਾ ਆਵਾਜਾਈ ਨਾ ਹੋਣ ਕਰਕੇ ਕਿਸੇ ਨੂੰ ਵੀ ਉਸਦੀ ਆਵਾਜ਼ ਨਾ ਸੁਣ ਸਕੀ।
ਉਸਨੇ ਹਿੰਮਤ ਕਰਕੇ ਆਪਣੇ ਦੋਸਤ ਨੂੰ ਫੋਨ ਵੀ ਲਾਇਆ ਕਿ ਕੁੱਤਿਆਂ ਨੇ ਮੇਰੇ ਉੱਤੇ ਹਮਲਾ ਕਰ ਦਿੱਤਾ ਹੈ, ਪਰ ਉਸਦੇ ਦੋਸਤ ਉਸ ਉੱਤੇ ਹੱਸਣ ਲੱਗੇ ਤੇ ਕਹਿਣ ਲੱਗੇ, "ਯਾ ਯਾਰ, ਤੂੰ ਹਰ ਵਾਰ ਸਾਡਾ ਪਾਗਲ ਬਣਾ ਦਿੰਦਾ ਹੈ, ਇਸ ਵਾਰ ਅਸੀਂ ਨਹੀਂ ਤੇਰੀਆਂ ਗੱਲਾਂ ਵਿੱਚ ਆਉਂਦੇ, ਤੂੰ ਚੁੱਪ ਕਰਕੇ ਆਪਣੇ ਘਰੇ ਚਲੇ ਜਾ।" ਉਸਨੇ ਫੇਰ ਆਪਣੇ ਇੱਕ ਦੋ ਦੋਸਤਾਂ ਨੂੰ ਫੋਨ ਲਾਇਆ ਤੇ ਉਹਨਾਂ ਨੇ ਵੀ ਅੱਗਿਓਂ ਇਹੀ ਜਵਾਬ ਦਿੱਤਾ ਕਿ ਤੂੰ ਝੂਠ ਬੋਲ ਰਿਹਾ ਹੈ ਤੇ ਅਸੀਂ ਤੇਰੇ 'ਤੇ ਯਕੀਨ ਨਹੀਂ ਕਰਦੇ। ਫਿਰ ਇਹ ਸਭ ਤੋਂ ਬਾਅਦ ਬਸੰਤ ਨੂੰ ਕੁੱਤਿਆਂ ਨੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਸੀ ਤੇ ਉਸਦੇ ਕੋਲ ਹੁਣ ਖੁਦ ਹਿੰਮਤ ਕਰਨ ਤੋਂ ਬਿਨਾਂ ਕੋਈ ਵੀ ਰਾਹ ਨਹੀਂ ਸੀ, ਕਿਉਂਕਿ ਉਸਦਾ ਕੋਈ ਵੀ ਦੋਸਤ ਉਸ 'ਤੇ ਯਕੀਨ ਨਹੀਂ ਕਰ ਰਿਹਾ ਸੀ। ਪਰ ਕੁੱਤਿਆਂ ਨੇ ਉਸ ਦੀਆਂ ਲੱਤਾਂ ਨੂੰ ਪੂਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਸੀ ਤੇ ਹੁਣ ਉਹ ਤੁਰ ਵੀ ਨਹੀਂ ਸਕਦਾ ਸੀ। ਪਰ ਉਸਨੇ ਫਿਰ ਵੀ ਹਿੰਮਤ ਕੀਤੀ ਤੇ ਰੁੜ-ਰੁੜ ਕੇ ਸੜਕ ਵੱਲ ਜਾਣ ਦੀ ਕੋਸ਼ਿਸ਼ ਕਰਨ ਲੱਗਾ। ਆਖਿਰ ਨੂੰ ਬਸੰਤ ਦੀ ਕੋਸ਼ਿਸ਼ ਰਾਸ ਆਈ ਤੇ ਉਹ ਸੜਕ ਦੇ ਉੱਪਰ ਪਹੁੰਚ ਗਿਆ। ਬਸੰਤ ਉੱਚੀ-ਉੱਚੀ ਰੋਣ ਲੱਗ ਪਿਆ, ਪਰ ਪਤਾ ਨਹੀਂ ਕਿਵੇਂ ਉਸਦੀ ਜ਼ਿੰਦਗੀ ਨੂੰ ਬਚਾਉਣ ਲਈ ਇੱਕ ਫਰਿਸ਼ਤੇ ਦੀ ਤਰ੍ਹਾਂ ਉੱਥੇ ਇੱਕ ਆਦਮੀ ਮੋਟਰਸਾਈਕਲ ਉੱਪਰ ਆਇਆ। ਉਸਨੇ ਬਸੰਤ ਦੀ ਆਵਾਜ਼ ਸੁਣੀ ਤਾਂ ਉਸਨੂੰ ਉੱਥੋਂ ਚੱਕ ਕੇ ਲੈ ਗਿਆ ਤੇ ਹਸਪਤਾਲ ਵਿੱਚ ਭਰਤੀ ਕਰਾ ਦਿੱਤਾ। ਉਸ ਦਿਨ ਬਸੰਤ ਦੀ ਜਾਨ ਤਾਂ ਬਚ ਗਈ, ਪਰ ਉਸ ਦੀਆਂ ਦੋਨੋਂ ਲੱਤਾਂ ਕੰਮ ਕਰਨ ਤੋਂ ਹਟ ਗਈਆਂ ਸਨ। ਉਸ ਦਿਨ ਬਸੰਤ ਨੇ ਆਪਣੀ ਜ਼ਿੰਦਗੀ ਤੋਂ ਬਹੁਤ ਹੀ ਵੱਡਾ ਸਬਕ ਸਿੱਖਿਆ ਕਿ ਸਾਨੂੰ ਜ਼ਿੰਦਗੀ ਵਿੱਚ ਕਦੇ ਵੀ ਝੂਠ ਨਹੀਂ ਬੋਲਣਾ ਚਾਹੀਦਾ। ਬਸੰਤ ਨੂੰ ਹੁਣ ਅਹਿਸਾਸ ਹੋ ਗਿਆ ਸੀ ਕਿ ਝੂਠ ਕਦੇ ਵੀ ਕਿਸੇ ਦੀ ਭਲਾਈ ਨਹੀਂ ਕਰਦਾ, ਸਗੋਂ ਆਦਮੀ ਨੂੰ ਨਸ਼ਟ ਕਰ ਦਿੰਦਾ ਹੈ। ਸੋ ਦੋਸਤੋ, ਝੂਠ ਬੋਲਣ ਵਾਲਾ ਬੰਦਾ ਹਮੇਸ਼ਾ ਆਪਣਾ ਵਿਸ਼ਵਾਸ ਗੁਆ ਲੈਂਦਾ ਹੈ ਤੇ ਫਿਰ ਜਦੋਂ ਉਸਨੂੰ ਔਖੇ ਟਾਈਮ ਲੋੜ ਪੈਂਦੀ ਹੈ ਤਾਂ ਕੋਈ ਵੀ ਉਸ ਉੱਤੇ ਭਰੋਸਾ ਨਹੀਂ ਕਰਦਾ।